ਉਹ ਤਾਂ ਹੁਣ ਸਾਨੂੰ ਬੜਾ ਚਾਅ ਸੀ ਪੱਚੀ ਸੌ pension ਆਊਗੀ, ਬੜਾ ਚਾਅ ਸੀ ਵੀ ਇਹ ਅਗਸਤ ਵਿੱਚ ਆਊਗਾ ਪੱਚੀ ਸੌ ਰੁਪਏ ਸਾਡਾ। ਹੁਣ ਅਸੀਂ ਚਲੋ ਪੰਦਰਾਂ ਸੌ ਪਾਤਾ ਹੁਣ ਠੀਕ ਆ, ਜੋ ਕੁਛ ਸਰਕਾਰ ਨੇ ਦੇਣਾ ਠੀਕ ਹੈ, ਠੀਕ ਆ ਪੁੱਤ।
ਜਿਹੜੇ ਸਰਕਾਰ ਨੇ ਵਾਅਦੇ ਕਰੇ ਉਤਰੇ ਤਾਂ ਨਹੀਂ ਹੈਗੇ ਪੂਰੇ। ਬਾਕੀ ਜੇ ਗਾਹਾਂ ਨੂੰ ਜਾਂਦੇ ਜਾਂਦੇ ਇੱਟ ਮਾਰ ਜਾਣ ਤਾਂ ਕੋਈ ਆਪਾਂ ਕਹਿ ਵੀ ਨਹੀਂ ਸਕਦੇ।
ਤੁਹਾਨੂੰ ਕੀ ਲੱਗਦਾ ਹੈ ਵੀ ਜਿਵੇਂ ਔਰਤਾਂ ਨੂੰ ਸਭ ਤੋਂ ਵੱਧ ਸਹੂਲਤਾਂ ਕਿਹੜੀ ਸਰਕਾਰ ਨੇ ਦਿੱਤੀਆਂ? ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਵੀ ਰਹੀ, ਹੁਣ ਆਮ ਆਦਮੀ ਪਾਰਟੀ ਵੀ ਹੈ।
ਸਾਨੂੰ ਜੀ ਪਹਿਲਾਂ ਮਿਲਦੀ ਸੀ ਤੀਹ ਕਿਲੋ ਕਣਕ, ਫਿਰ ਪੰਦਰਾਂ ਤੇ ਆਇਆ ਜੀ, ਸਾਨੂੰ ਪੰਜੇ ਮਿਲੀ ਵੀ ਇੱਕ ਬੰਦਾ ਜੀ ਪੰਜ ਕਿਲੋ ਕਣਕ ਖਾ ਲੂ।
ਤਿੰਨ ਸੌ ਸਾਨੂੰ ਮਿਲਦਾ ਤਿੰਨ ਸੌ ਬਾਈ ਰੁਪਏ, ਤੇ ਤੁਸੀਂ ਦੇਖ ਲਓ ਦੋ ਟਾਈਮ ਦੀ ਸਬਜ਼ੀ ਕਿੰਨੇ ਦੀ ਬਣ ਜਾਂਦੀ ਆ ਆਪਾਂ ਦੀ ਘਰ 'ਚ, ਪਰਿਵਾਰ 'ਚ ਪੰਜ ਛੇ ਮੈਂਬਰ। ਤੁਸੀਂ ਆਪ ਹਿਸਾਬ ਲਾ ਲਓ, ਜੇ ਮੇਰੇ ਵਰਗੇ ਗਰੀਬ ਨੂੰ ਦੁੱਖ ਪੈ ਗਿਆ, ਇੱਕ ਟਾਈਮ ਤੁਸੀਂ ਬੁਖਾਰ ਦੀ ਦਵਾਈ ਲੈਣ ਜਾਓ ਨਾ, ਪੰਜ ਸੌ ਦਵਾਈ ਦਿੰਦਾ।
ਪੰਜ ਕਿਲੋ ਵੀ ਨਾ ਦੇਣਾ, ਉਹ ਵੀ ਆਪੇ ਰੱਖ ਲੈਣ। ਸਾਨੂੰ ਗਰੀਬਾਂ ਨੂੰ ਕਣਕ ਪਿੱਛੋਂ ਮਿਲਦੀ ਹੈ। ਪਹਿਲਾਂ ਸਾਡੇ ਜ਼ਿਮੀਂਦਾਰ ਲੈਂਦੇ ਆ ਜੀ ਟਰੈਕਟਰ ਜੋੜ ਜੋੜ ਕੇ ਕਣਕ, ਇਹ ਕਿਉਂ ਨਹੀਂ ਜੀ ਕੱਟਦੇ?
ਅਸੀਂ ਇੱਕ ਇੱਕ ਦਿਨ ਮੈਂ ਇੰਨਾ ਹੈਰਾਨ ਹੋਈ, ਭੋਗ ਤੇ ਜਾਣਾ ਤੇ ਚਾਰ ਬੱਸਾਂ ਲੰਘਾ ਲਏ ਸਰਕਾਰੀ, ਰੋਕੇ ਨਹੀਂ, ਕਹਿੰਦੇ ਭਰੀ ਵੀ ਆ।
ਅੱਜ ਅਸੀਂ ਪਹੁੰਚੇ ਹਾਂ ਪਿੰਡ manupur ਦੇ ਵਿੱਚ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲ ਕਰਾਂਗੇ। ਸਾਡੇ ਨਾਲ ਅੱਜ manrega ਕਰਮਚਾਰੀ ਮੌਜੂਦ ਨੇ। ਇਹਨਾਂ ਦੀਆਂ ਸਮੱਸਿਆਵਾਂ ਕੀ ਨੇ, ਜੋ ਇਹਨਾਂ ਨੂੰ ਮਿਹਨਤ ਨਾਲ ਮਿਲਦਾ ਉਹ ਤੋਂ ਸੰਤੁਸ਼ਟ ਨੇ, ਜਾਂ ਇਹਨਾਂ ਦੀਆਂ ਘਰੇਲੂ ਸਮੱਸਿਆਵਾਂ ਕਹਿ ਲਈਏ, ਜਾਂ ਅ, ਕਿ ਸਰਕਾਰਾਂ ਬਾਰੇ ਕੀ ਵਿਚਾਰ ਰੱਖਦੇ ਨੇ, ਕੋਈ ਸਹੂਲਤ ਮਿਲਦੀ ਹੈ, ਨਹੀਂ ਮਿਲਦੀ, ਕੋਈ ਕਮੀ ਪੇਸ਼ੀ, ਗੱਲਬਾਤ ਕਰਾਂਗੇ। ਅ, ਆਂਟੀ ਕੀ ਨਾਮ ਹੈ?
ਸਰਬਜੀਤ ਜੀ।
ਅ, ਕੋਈ ਸਮੱਸਿਆ ਹੋਵੇ ਤੁਹਾਡੀ?
ਨਹੀਂ ਜੀ, ਕੋਈ ਨਹੀਂ ਜੀ। ਹਾਂਜੀ।
ਆ ਜਿਹੜੇ ਤੁਹਾਡੇ ਇੱਥੇ ਕੰਮ ਚੱਲਦਾ ਹੈ narega ਦਾ, ਇਹ ਜਿ- ਜਿੰਨਾ ਟਾਈਮ ਜਿੰਨੇ ਘੰਟੇ ਮਿਲਦੇ ਨੇ ਮਹੀਨੇ 'ਚ, ਉਹ ਠੀਕ ਨੇ ਕਿ ਵਧਾਉਣਾ ਚਾਹੀਦਾ?
ਨਹੀਂ, ਸ਼- ਨਾ ਵੱਧ ਦਿਨ ਵਧਾਓ ਜੀ ਸਾਡੇ, ਡੇਢ ਸੌ ਦਿਨ ਕਰੋ।
ਪਹਿਲਾਂ ਕਿੰਨੇ ਹੁੰਦੇ ਨੇ ਦਿਨ ਤੁਹਾਡੇ?
ਸੌ ਹੈ ਜੀ।
ਸਾਲ 'ਚ?
ਸੌ, ਹਾਂ, ਸਾਲ ਦੇ ਵਿੱਚ ਸੌ ਦਿਨ ਹੈ।
ਠੀਕ ਹੈ।
ਡੇਢ ਸੌ ਦਿਨ ਹੋਣਾ ਚਾਹੀਦਾ।
ਇਹਦਾ ਮਤਲਬ ਕਿੰਨੇ ਕੁ ਮਹੀਨੇ ਬਣਦੇ ਨੇ ਹਨਾ?
ਹਾਂਜੀ, ਤਿੰਨ ਮਹੀਨੇ ਦੇ ਕੰਮ ਹੈ ਜੀ। ਹਾਂਜੀ।
ਕਿੰਨੇ ਮਹੀਨੇ ਹੋਣੇ ਚਾਹੀਦੇ ਨੇ?
ਡੇਢ ਸੌ ਦਿਨ ਕਰੋ ਜੀ। ਹਾਂ ਹੈ, ਚਾਰ ਸੌ ਦਿਹਾੜੀ ਹੋਣੀ ਚਾਹੀਦੀ ਹੈ।
ਹੁਣ ਕਿੰਨੀ ਹੈ ਜੀ?
ਹੁਣ ਜੀ ਤਿੰਨ ਸੌ ਬਾਈ ਰੁਪਈਏ।
ਤਿੰਨ ਸੌ ਬਾਈ ਹੈ?
ਹਾਂਜੀ।
ਅੱਛਾ, ਮਤਲਬ ਘੱਟ ਲੱਗਦੀ ਹੈ ਵੀ ਸਾਰਾ ਦਿਨ ਫਿਰਦੇ ਹੋ ਤੁਸੀਂ ਹਨਾ? ਕਿ ਨਹੀਂ, ਇੱਕ ਕਿ ਤੁਸੀਂ ਘਰ ਦੇ ਵੀ ਆਪਣੇ ਕੰਮ ਕਾਰ ਕਰਦੇ ਹੋ, ਰੋਟੀ ਪਾਣੀ ਬੱਚਿਆਂ ਦਾ, ਉਸ ਤੋਂ ਇਲਾਵਾ ਇੱਧਰ ਵੀ ਆਉਣਾ ਹੈ, ਮੈਨੇਜ ਕਰ ਲੈਂਦੇ ਹੋ?
ਹਾਂਜੀ, ਕਰਕੇ ਸਵੇਰੇ ਆਪਣਾ ਸ਼ਾਮ ਨੂੰ ਫਿਰ ਕਰ ਲੈਂਦੇ ਪੰਜ ਵਜੇ ਤੋਂ ਬਾਅਦ ਜੀ।
ਇੱਥੇ ਸਾਰਾ ਦਿਨ ਰਹਿੰਦੇ ਹੋ?
ਹਾਂਜੀ।
ਦਿੱਕਤ ਆਉਂਦੀ ਹੈ ਕੋਈ?
ਨਾ ਜੀ, ਕੋਈ ਦਿੱਕਤ ਨਹੀਂ। ਹਾਂਜੀ।
ਬਸ ਇਹ ਘੰਟੇ ਵਧਾਉਣ ਦਾ?
ਹਾਂਜੀ, ਦਿਹਾੜੀ ਵੀ ਵਧਣੀ ਚਾਹੀਦੀ ਹੈ, ਦਿਨ ਵੀ ਵਧਣੇ ਚਾਹੀਦੇ ਆ। ਹਾਂਜੀ।
ਇੱਕ Bhagwant Mann ਕਹਿੰਦੇ ਸੀ ਸਰਕਾਰ ਚ ਆਉਣ ਤੋਂ ਪਹਿਲਾਂ ਵੀ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਮਿਲਿਆ ਕਰੂਗਾ ਮਹੀਨੇ ਦਾ।
ਕਹਿੰਦੇ ਆ ਜੀ।
ਹਾਂ, ਮਿਲਣਾ ਚਾਹੀਦਾ, ਤੁਸੀਂ ਮੰਨਦੇ ਹੋ?
ਮਿਲਣਾ ਚਾਹੀਦਾ ਜੀ ਸਾਨੂੰ। ਨਹੀਂ, ਸਾਡਾ ਤਿੰਨ ਸੌ ਰੁਪਏ ਦਿਹਾੜੀ ਨਾਲ ਕੁਝ ਨਹੀਂ ਬਣਦਾ ਜੀ।
ਉਮੀਦ ਲੱਗਦੀ ਹੈ?
ਹਾਂਜੀ, ਉਮੀਦ ਤਾਂ ਹੈਗੀ, ਕਹਿੰਦੇ ਤਾਂ ਹੈਗੇ ਖਬਰਾਂ 'ਚ।
ਨਹੀਂ, ਮੰਨ ਲਓ ਜੇ ਮਿਲਣ ਲੱਗ ਗਿਆ, ਉਹਦੇ ਨਾਲ ਫਿਰ ਗੱਲਬਾਤ ਬਣ ਜੂਗੀ ਕਿ ਘੱਟ ਹੈ ਉਹ ਵੀ?
ਉਹ ਵੀ ਘੱਟੇ ਆ ਜੀ ਹਲੇ, ਉਹ ਵੀ ਘੱਟੇ ਆ ਜੀ। ਗਰੀਬ ਬੰਦੇ ਤੁਹਾਨੂੰ ਪਤਾ ਤਿੰਨ ਸੌ ਗੱਲ ਕਿਆ ਬਣਦਾ ਜੀ। ਹਾਂਜੀ।
ਹੋਰ ਕੀ ਹਜ਼ਾਰ ਨਾਲ ਕੀ ਬਣਦਾ?
ਤੁਹਾਡਾ ਕੀ ਨਾਮ ਬੀਬੀ?
ਮੇਰਾ ਨਾਮ ਸਵਰਨ ਕੌਰ ਹੈ।
ਠੀਕ ਹੈ। ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੀ ਸਰਕਾਰ ਸਹੂਲਤਾਂ ਦੇ ਰਹੀ ਹੈ, ਜਿਵੇਂ ਬਿਜਲੀ ਬੁਜਲੀ ਤੇ ਮੁਫਤ ਮਿਲ ਰਹੀ ਹੈ?
ਹਾਂਜੀ ਹਾਂਜੀ।
ਛੇ ਸੌ ਯੂਨਿਟ?
ਇੰਨਾ ਨਹੀਂ ਮੈਨੂੰ ਪਤਾ ਭਾਈ।
ਬਿੱਲ ਬੁੱਲ ਆ ਜਾਂਦਾ ਕਿ ਮਤਲਬ ਪੂਰਾ ਪੂਰਾ ਰਹਿ ਜਾਂਦਾ ਕੰਮ ਕਿ ਉੱਪਰ ਚਲੇ ਜਾਂਦਾ ਹੈ?
ਬਿੱਲ ਆ ਜਾਂਦੇ ਆ, ਕਦੇ ਆ ਜਾਂਦੇ ਕਦੇ ਨਾ ਆਵੇ।
ਠੀਕ ਹੈ। ਗਰਮੀ ਚ ਆ ਜਾਂਦੇ ਹੋਣੇ ਹਨਾ?
ਹੂੰ, ਗਰਮੀ ਚ ਗਰਮੀ ਚ ਆਉਂਦੇ।
ਸਾਡੇ ਗਰੀਬਾਂ ਦਾ
ਐਸੇ ਨਹੀਂ ਹੈਗੇ, ਸਾਡੇ ਤਾਂ ਕੂਲਰ ਆ, ਪੱਖੇ ਆ। ਹਾਂ, ਬਸ ਇਹੀ ਚੀਜ਼ਾਂ ਚੱਲਦੀ ਸਾਡੇ।
ਤੁਹਾਡੀ ਜੇ- ਜੇ ਉਮਰ ਦੇ ਹਿਸਾਬ ਨਾਲ pension ਵਗੈਰਾ ਲੱਗੀ ਹੋਈ ਹੈ?
ਹਾਂ, ਹੁਣ ਬੁੱਧਵਾਰ ਲੱਗੀ ਵੀ ਆ।
ਠੀਕ ਠੀਕ।
ਹੂੰ, ਉਹ ਲੱਗੀ ਵੀ ਆ।
ਜਿਵੇਂ ਇਸ ਉਮਰ ਦੇ ਵਿੱਚ ਵੀ ਤੁਸੀਂ ਕੰਮ ਕਰਦੇ ਹੋ ਆ ਕੇ, ਕੋਈ ਦਿੱਕਤ ਹੁੰਦੀ ਹੈ?
ਨਾ, ਕੋਈ ਦਿੱਕਤ ਨਹੀਂ ਹੈਗੀ ਬਾਈ, ਹੂੰ, ਕਰੀ ਜਾਈਦਾ ਜਿੰਨਾ।
ਦਿਨ ਠੀਕ ਨੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਵਧਾਉਣੇ ਚਾਹੀਦੇ ਨੇ ਦਿਨ?
ਹਾਂ, ਦਿਨ ਵਧਣੇ ਚਾਹੀਦੇ ਸਾਡੇ, ਹੂੰ, ਦਿਹਾੜੀ ਵਧਣੀ ਚਾਹੀਦੀ ਹੈ।
ਕਿੰਨੀ ਕੁ ਚਾਹੀਦੀ ਹੈ?
ਚਾਰ ਸੌ ਰੁਪਏ ਤਾਂ ਚਾਹੀਦੀ ਹੈ ਜੀ। ਹੂੰ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ?
ਪਿੰਦਰ ਹੈ ਜੀ।
ਕੀ ਸਮੱਸਿਆ ਲੱਗਦੀ ਹੈ? ਜਿਵੇਂ ਅੱਜ ਕੱਲ ਨਸ਼ੇ ਦੇ ਵੀ ਮਾਮਲੇ ਬਹੁਤ ਨੇ, ਬੱਚੇ ਪੜ੍ਹੇ ਲਿਖੇ ਹੋਣਗੇ, ਕੰਮਕਾਰ ਕਰਦੇ ਨੇ ਕਿ ਕੋਈ ਬੇਰੁਜ਼ਗਾਰੀ ਦੀ ਸਮੱਸਿਆ ਹੈਗੀ ਆ?
ਪੜ੍ਹਦੇ ਆ ਜੀ, ਇੱਕ ਫਸਟ ਇੱਕ ਸੈਕਿੰਡ ਈਅਰ ਚ। ਹਾਂਜੀ।
ਜਿਵੇਂ ਨਵੀਂ ਸਰਕਾਰ ਬਣੀ ਹੈ, ਕਹਿੰਦੇ ਨੌਕਰੀਆਂ ਦੇ ਰਹੇ ਆ, ਉਮੀਦ ਲੱਗਦੀ ਹੈ ਬੱਚਿਆਂ ਨੂੰ ਅੱਗੇ ਵੀ ਨੌਕਰੀ ਵਗੈਰਾ ਮਿਲੂਗੀ?
ਮਿਲਣੀ ਤਾਂ ਚਾਹੀਦੀ ਜਿੱਥੋਂ ਤੱਕ ਉਮੀਦ ਆ ਜੀ। ਸਰਕਾਰ ਨੂੰ ਦੇਣਾ ਚਾਹੀਦਾ ਰੋਜ਼ਗਾਰ। ਬੱਚੇ ਅੱਜ ਕੱਲ੍ਹ ਪੜ੍ਹ ਲਿਖ ਕੇ ਇੰਨੀ ਮਿਹਨਤ ਨਾਲ ਪੜ੍ਹਦੇ ਆ, ਫਿਰ ਉਹਨਾਂ ਨੂੰ ਦੇਣਾ ਚਾਹੀਦਾ ਰੋਜ਼ਗਾਰ ਤਾਂ ਦੇਣਾ ਚਾਹੀਦਾ। ਹਾਂ।
ਮਤਲਬ ਤੁਹਾਨੂੰ ਕੀ ਲੱਗਦਾ ਹੈ ਵੀ ਜਿਵੇਂ ਔਰਤਾਂ ਨੂੰ ਸਭ ਤੋਂ ਵੱਧ ਸਹੂਲਤਾਂ ਕਿਹੜੀ ਸਰਕਾਰ ਨੇ ਦਿੱਤੀਆਂ? ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਵੀ ਰਹੀ, ਹੁਣ ਆਮ ਆਦਮੀ ਪਾਰਟੀ ਵੀ ਹੈ, ਤਾਂ ਤੁਸੀਂ ਕਿਹਤੋਂ ਜ਼ਿਆਦਾ ਸੰਤੁਸ਼ਟ ਹੋ ਤੁਸੀਂ?
ਜਦ ਤੋਂ ਸਾਨੂੰ manrega ਦਾ ਕੰਮ ਮਿਲਿਆ, ਜਦ ਤੋਂ ਅਸੀਂ ਖੁਸ਼ ਖੁਸ਼ ਹਾਂ ਜੀ। ਜਦ ਤੋਂ ਸਾਨੂੰ ਵਧੀਆ ਇਹਨਾਂ ਰੋਜ਼ਗਾਰ ਮਿਲਿਆ, ਤਿੰਨ ਮਹੀਨੇ ਦਾ ਮਿਲਦਾ, ਇਹ ਤੋਂ ਵੱਧ ਚਾਹੀਦਾ ਸਾਨੂੰ ਜੀ। ਹਾਂਜੀ।
ਉਹ ਕਿੰਨੇ ਕੁ ਜਾਣੇ ਕੰਮ ਕਰਦੇ ਹੋਣਗੇ ਤੁਹਾਡੇ?
ਅਸੀਂ ਹੈਗੇ ਹਾਂ ਜੀ ਸੱਠ ਸੱਤਰ ਜਣੇ ਆ ਜੀ।
ਸੱਠ ਸੱਤਰ ਘਰਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਹੈ ਨਾ?
ਹਾਂਜੀ।
ਜਿਹੜੇ ਪੈਸੇ ਪੂਸੇ ਨੇ ਇਹਦੇ ਮਿਲਦੇ, ਉਹ ਆ ਜਾਂਦੇ ਨੇ ਸਮੇਂ ਤੇ?
ਆਈ ਜਾਂਦੇ ਜੀ।
ਹਫ਼ਤੇ ਬਾਅਦ ਆ ਜਾਂਦੇ ਆ। ਹਾਂਜੀ, ਇੱਕ ਮਾਸਟਰ ਲੱਗ ਜਾਂਦਾ, ਦੂਜੇ ਦੇ ਪੈਸੇ ਪੈ ਜਾਂਦੇ ਆ।
ਹਜ਼ਾਰ ਰੁਪਈਆ ਜਿਹੜਾ Bhagwant Mann ਕਹਿੰਦੇ ਸੀ,
ਉਹ ਤਾਂ ਉਹਨਾਂ ਨੂੰ ਪਤਾ ਹੋਣਾ ਜੀ ਵੀ ਦੇਣਾ ਕਿ ਜਾਂ ਨਹੀਂ ਦੇਣਾ। ਸਾਨੂੰ ਤਾਂ ਇਹੀ ਉਮੀਦ ਆ ਵੀ ਦੇਣਗੇ।
ਤੁਸੀਂ ਚਾਹੁੰਦੇ ਜਲਦੀ ਮਿਲੇ?
ਹਾਂਜੀ, ਉਹਨਾਂ ਤਾਂ ਲੱਖੜੀ ਤੱਕ ਦਾ ਵਾਅਦਾ ਕਰੇ, ਬਾਕੀ ਦੇਖਦੇ ਆ।
ਰੱਖੜੀਆਂ ਦਾ ਵੀ ਪਾਵਾਂਗੇ।
ਲੱਕੜੀਆਂ ਤਾਂ ਗਿਆਰਾਂ ਸੌ ਰੁਪਏ ਕਹਿੰਦੇ ਆ ਜੀ ਉਹ ਤਾਂ। ਹਾਂ, ਦੇਖਦੇ ਆ ਵੀ ਪੈਂਦਾ ਕਿ ਨਹੀਂ ਪੈਂਦਾ, ਸਰਕਾਰ ਨੂੰ ਚਾਹੀਦਾ ਹੁਣ। ਆ ਤਾਂ ਅਸੀਂ ਪਲੱਸ ਟੂ ਪੜ੍ਹੇ ਵੀ ਆ ਜੀ, ਸਾਨੂੰ ਵੀ ਰੁਜ਼ਗਾਰ ਚਾਹੀਦਾ ਹੀ ਇਹ ਤੋਂ ਵੱਧ ਤਾਂ ਹੋਰ ਵੀ। ਹਾਂਜੀ।
ਅੱਛਾ, ਤੁਸੀਂ ਉਹ ਟਾਈਮ ਦੇ ਪਲੱਸ ਟੂ ਪੜ੍ਹ ਕੇ ਵੀ ਅੱਜ ਕੰਮ ਕਰ ਰਹੇ?
ਹਾਂ, ਰੁਜ਼ਗਾਰ ਕਰਦੇ ਆ ਜੀ ਇਹ ਵੀ ਅਸੀਂ। ਹਾਂਜੀ।
ਰੱਖੜੀ ਤੇ ਤਾਂ ਹੁਣ ਮੈਨੂੰ ਲੱਗਦਾ ਬ- ਗੰ- ਬਲਗ ਬੰਨੀ ਨਹੀਂ ਗਈ, ਕੈਬਨਿਟ ਦੀ ਮੀਟਿੰਗ ਹੋ ਗਈ, ਤੇ ਫਿਰ ਕੀ ਲੱਗਦਾ ਹੈ? ਹੈਂ?
ਪੈਣਗੇ।
ਦੋ ਸਾਲ ਰਹਿ ਗਏ ਇਹਨਾਂ ਦੇ, ਉਮੀਦ ਰੱਖਦੇ ਅੱਗੇ?
ਹਾਂਜੀ, ਸਾਰੇ ਦੇ ਦੇਣਗੇ ਗਾਹਾਂ ਵੀ ਆਉਣ ਵਾਲੀ ਸਰਕਾਰ ਨੂੰ ਕਹਿ ਦੇਣਗੇ ਵੀ ਦੇ ਦਿਆ ਕਰੋ, ਇੱਕ ਦੋ ਵਾਰੀ ਦੇ ਦੇਣਗੇ, ਇੰਨੀ ਕੁ ਉਮੀਦ ਹੈਗੀ ਆ। ਹਾਂਜੀ।
ਕਈ ਕਈ ਕਹਿੰਦੇ ਉਹ ਵੀ ਘੱਟ ਨੇ ਵੀ ਜਿਹੜਾ ਦੇਣਗੇ ਹਜ਼ਾਰ ਰੁਪਿਆ, ਕਿ ਠੀਕ ਹੈ ਫਿਰ ਜੇ ਮਿਲ ਜਾਵੇ?
ਸਰ, ਜਿੱਥੋਂ ਤੱਕ ਉਮੀਦ ਹੈ ਵੇ ਕਿ ਸਾਰਿਆਂ ਵਾਸਤੇ ਤਾਂ ਠੀਕ ਆ, ਬਾਕੀ ਜਿਨ੍ਹਾਂ ਨੇ ਦੇਣਾ ਹੀ ਥੋੜੇ ਜਿਹੇ ਨੂੰ, ਉਹਨਾਂ ਵਾਸਤੇ ਤਾਂ ਔਖਾ ਹੈ ਜੀ।
ਬਿੱਲ ਬੁੱਲ ਫਿਰ ਠੀਕ ਹੈ ਕੰਮ ਕਿ ਆਉਂਦਾ ਜੀ?
ਤਾਂ ਠੀਕ ਆ, ਅਸੀਂ ਏਸੀ ਨਹੀਂ ਲਵਾਏ ਵੀ, ਸਾਡੇ ਤੇ ਪੱਖੇ ਔਰ ਕੂਲਰ ਇਹ ਠੀਕ ਆ ਜੀ ਸਾਡੇ ਵਾਸਤੇ ਤਾਂ।
ਬੇਬੇ ਕੀ ਨਾਮ ਹੈ?
ਕੁਲਵੰਤ ਕੌਰ ਪੁੱਤ।
ਠੀਕ ਹੈ, ਕੋਈ ਸਮੱਸਿਆ ਤੁਹਾਡੀ?
ਸਮੱਸਿਆ ਪੁੱਤ ਵੀ ਸਾਨੂੰ ਦੇਖੋ Bhagwant Mann ਤੇ ਆਪਣੇ ਇਹਨਾਂ ਤੇ ਦੰਦਾ ਨਾ, ਉਹਨਾਂ ਦੀ ਪੱਚੀ ਸੌ pension ਆਈ ਤੇ ਪਾਊਗੀ, ਸਾਨੂੰ ਪੰਦਰਾਂ ਸੌ pension ਆਈ। ਪੁੱਤ ਮੈਂ ਵਿਧਵਾ ਤੀਵੀਂ, ਚਾਰ ਬੇਟੇ ਮੇਰੇ, ਇੱਕ ਲੜਕਾ। ਅਸੀਂ ਆਪਣਾ ਮਿਹਨਤ, ਮੈਂ narega 'ਚ ਵੀ ਕਰਦੀ, ਬੇਟਾ ਮੇਰਾ ਖਾਦ ਦਾ ਕੰਮ ਕਰਦਾ।
ਮਤਲਬ ਪੰਦਰਾਂ ਸੌ ਪੱਚੀ ਸੌ ਕਹਿੰਦੇ ਸੀਗੇ?
ਹਾਂਜੀ ਹਾਂ, ਬਹੁਤ ਦਿਆ ਜੀ, ਇਹ ਤੇ ਫੋਨਾਂ ਤੇ ਬਹੁਤ ਦਿਆ ਜੀ। ਪੱਚੀ ਸੌ ਵੀ ਐਤੀ ਪਾਵਾਂਗੇ, ਅਗਸਤ ਦੇ ਮਹੀਨੇ 'ਚ ਪਾਵਾਂਗੇ।
ਨਾ ਪੱਚੀ ਸੌ ਪੈ ਰਿਹਾ
ਨਾ ਜੀ, ਪੰਦਰਾਂ ਸੌ ਆਈ ਆ, ਪੰਦਰਾਂ ਸੌ।
ਨਾ pension ਪੱਚੀ ਸੌ ਹੋ ਰਹੀ ਹੈ, ਨਾ ਹਜ਼ਾਰ ਮਿਲ ਰਿਹਾ ਔਰਤਾਂ।
ਨਹੀਂ ਜੀ ਮਿਲ ਰਿਹਾ, ਨਹੀਂ ਮਿਲ ਰਿਹਾ।
ਜੇ ਮੈਂ ਤੁਹਾਨੂੰ ਉਹ ਵੀ ਮਿਲੇ ਫਿਰ ਪੈਂਤੀ ਸੌ ਹੋ ਜਾਊਗਾ, ਫਿਰ ਠੀਕ ਹੈ?
ਚਲੋ ਪੁੱਤ ਜੇ ਪਾਉਣਗੇ ਫਿਰ ਤਾਂ ਠੀਕ ਹੈ ਆ, ਜੇ ਪਾਉਣਗੇ ਫਿਰ ਠੀਕ ਆ। ਬਾਕੀ ਸਰਕਾਰ ਦੀ ਆਪਣੀ ਮਰਜ਼ੀ ਹੈ ਜੀ। ਹੁਣ ਕਾਂਗਰਸ ਸਰਕਾਰ ਨੇ ਅੱਗੇ ਜਾਂਦੀ ਵੀ ਨੇ ਸਾਨੂੰ ਪੰਦਰਾਂ ਸੌ pension ਕੀਤੀ ਸੀ ਜੀ। ਹੁਣ ਬਾਕੀ ਦੇਖਦੇ ਇਹ ਸਰਕਾਰ ਪੂਰੀ ਹੋਈ, ਜੇ ਵਧਾਤੀ ਤਾਂ ਵੀ ਠੀਕ ਹੈ। ਹੁਣ ਸਬਰ ਰੱਖਿਆ ਵਾ ਪੁੱਤ, ਦੇਖੀ ਜਾਊਗੀ ਬਾਕੀ।
ਉਮੀਦ ਲੱਗਦੀ ਹੈ ਤੁਹਾਨੂੰ, ਜਿਵੇਂ ਤੁਸੀਂ ਵੋਟ ਵੀ ਪਾਉਂਦੇ ਹੋ, ਤੁਹਾਡਾ ਵੀ ਹੱਕ ਹੈ, ਜਦੋਂ ਉੱਥੇ ਲੀਡਰ ਆਉਂਦੇ ਨੇ ਤੁਸੀਂ ਕਹਿੰਦੇ ਹੋ ਉਹਨਾਂ ਨੂੰ ਵੀ ਸਾਨੂੰ ਹਜ਼ਾਰ ਰੁਪਏ ਦਾ ਦਿਓ?
ਉਹ ਤਾਂ ਹੁਣ ਸਾਨੂੰ ਬੜਾ ਚਾਅ ਸੀ ਪੱਚੀ ਸੌ pension ਆਊਗੀ, ਬੜਾ ਚਾਅ ਸੀ ਵੀ ਇਹ ਅਗਸਤ ਵਿੱਚ ਆਊਗਾ ਪੱਚੀ ਸੌ ਰੁਪਏ ਸਾਡਾ। ਹੁਣ ਅਸੀਂ ਚਲ ਹੁਣ ਪੰਦਰਾਂ ਸੌ ਪਾਤਾ ਉਹਨਾਂ, ਠੀਕ ਆ, ਜੋ ਕੁਛ ਸਰਕਾਰ ਨੇ ਦੇਣਾ ਠੀਕ ਹੈ, ਠੀਕ ਆ ਪੁੱਤ। ਬਾਕੀ ਅਸੀਂ ਆਪਣੀ narega ਦੀ ਮਿਹਨਤ ਕਰਦੇ ਬੱਚੇ, ਮਿਹਨਤ ਕਰਦੇ ਬੱਚੇ ਅਸੀਂ।
ਕਿਉਂਕਿ ਪਹਿਲਾਂ ਆਸ ਲਾ ਦਿੰਦੇ ਨੇ।
ਨਹੀਂ ਪੁੱਤ, ਉਹ ਵੀ ਨਹੀਂ ਆਇਆ ਹੈਗਾ, ਨਹੀਂ ਆਇਆ।
ਦੋ ਸਾਲ ਪਏ ਨੇ, ਲੱਗਦਾ ਵੀ Bhagwant Mann ਤੇ ਉਮੀਦ ਲੱਗਦੀ ਤੁਹਾਨੂੰ?
ਬਾਕੀ ਜੀ ਲੱਗਦੀ ਨਹੀਂ ਜੀ, ਉਹ ਦਈ ਜਾਂਦੇ, ਉਹ ਫੋਨਾਂ ਪਰ ਵੀ ਜਾਂਦੇ ਸਭ, ਅਸੀਂ ਕਹਿੰਦੇ ਆ ਨਾ, ਹਾਂ ਨਹੀਂ ਦਿੰਦੇ ਉਹ।
ਦੋ ਸਾਲ ਚ ਨਹੀਂ ਲੱਗਦੇ। ਬਾਕੀ ਜੇ ਕਰਨ।
ਤੁਹਾਡਾ ਕੀ ਨਾਮ, ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਕੌਰ ਹੈ ਜੀ।
ਠੀਕ ਹੈ, ਤੁਸੀਂ ਕਿੰਨੇ ਕੁ ਟਾਈਮ ਹੋ ਗਿਆ ਇੱਥੇ narega ਦੇ ਵਿੱਚ ਕਰਦੇ?
ਵੀਰ ਜੀ ਅਸੀਂ ਮਾਛੀਵਾੜੇ ਤੇ ਆਏ ਹਾਂ, ਸਾਨੂੰ ਚਾਰ ਸਾਲ ਹੋ ਗਏ, ਮੈਨੂੰ ਤਿੰਨ ਸਾਲ ਹੋ ਗਏ narega 'ਚ ਕੰਮ ਕਰਦੇ ਹਾਂ। ਤਾਂ ਚੱਲ ਪਹਿਲਾਂ ਅਸੀਂ ਢਿੱਲੇ ਮੱਠੇ ਰਹੇ ਦੋ ਤਿੰਨ, ਸਾਡੇ ਆਪਰੇਸ਼ਨ ਵੀ ਹੋਏ ਆ, ਮਤਲਬ ਦੁੱਖ ਫਿਰ ਬਾਅਦ 'ਚ ਮੈਂ ਹੌਲੀ ਹੌਲੀ ਇਹਨਾਂ ਬੀਬੀਆਂ ਦੇ ਨਾਲ ਪਿਆਰ ਨਾਲ ਇਹਨਾਂ ਨੇ ਮੈਨੂੰ ਲਾ ਲਿਆ, ਰੱਖ ਲਿਆ। ਹੁਣ ਹੌਲੀ ਹੌਲੀ ਇਹਨਾਂ ਦੇ ਨਾਲ ਅਸੀਂ ਕੰਮ ਕਰਦੇ ਹਾਂ। ਤੇ ਬਾਕੀ ਜਿਹੜੇ ਸਰਕਾਰ ਨੇ ਵਾਅਦੇ ਕਰੇ ਉਤਰੇ ਤਾਂ ਨਹੀਂ ਹੈਗੇ ਪੂਰੇ। ਬਾਕੀ ਜੇ ਗਾਹਾਂ ਨੂੰ ਜਾਂਦੇ ਜਾਂਦੇ ਇੱਟ ਮਾਰ ਜਾਣ ਤਾਂ ਕੋਈ ਆਪਾਂ ਕਹਿ ਵੀ ਨਹੀਂ ਸਕਦੇ, ਵੀ ਜੇ ਕਰ ਜਾਣ ਤਾਂ ਹਾਂਜੀ ਆਪਾਂ ਕਹਿ ਵੀ ਨਹੀਂ ਸਕਦੇ, ਪਰ ਇਹੀ ਅਸੀਂ ਦਿਹਾੜੀ ਦੱਪਾ ਕਰਦੇ ਹਾਂ, ਆਪਣਾ ਟਾਈਮ ਪਾਸ ਕਰਦੇ ਹਾਂ।
ਸੰਤੁਸ਼ਟ ਹੋ ਤੁਸੀਂ ਜਿੰਨੇ ਕੁ ਪੈਸੇ ਮਿਲਦੇ ਨੇ ਜਾਂ ਘੰਟੇ ਮਿਲਦੇ ਨੇ?
ਬੇਟੇ ਜੇ ਤੁਸੀਂ ਅੱਜ ਕੱਲ੍ਹ ਦਾ ਧਿਆਨ ਲਾਓ ਨਾ ਦੁੱਖ ਦਾ ਜਾਂ ਮਹਿੰਗਾਈ ਦਾ, ਉਸ ਦੇ ਨਾਲ ਸਾਡਾ ਕੁਛ ਨਹੀਂ ਬਣਦਾ। ਤਿੰਨ ਸੌ ਸਾਨੂੰ ਮਿਲਦਾ ਨਾ, ਤਿੰਨ ਸੌ ਬਾਈ ਰੁਪਈਏ, ਤੇ ਤੁਸੀਂ ਦੇਖ ਲਓ ਦੋ ਟਾਈਮ ਦੀ ਸਬਜ਼ੀ ਕਿੰਨੇ ਦੀ ਬਣ ਜਾਂਦੀ ਆ ਆਪਾਂ ਦੀ ਘਰ 'ਚ, ਪਰਿਵਾਰ 'ਚ ਪੰਜ ਛੇ ਮੈਂਬਰ। ਤੁਸੀਂ ਆਪੇ ਹਿਸਾਬ ਲਾ ਲਓ, ਜੇ ਮੇਰੇ ਵਰਗੇ ਗਰੀਬ ਨੂੰ ਦੁੱਖ ਪੈ ਗਿਆ, ਇੱਕ ਟਾਈਮ ਤੁਸੀਂ ਬੁਖਾਰ ਦੀ ਦਵਾਈ ਲੈਣ ਜਾਓ ਨਾ, ਪੰਜ ਸੌ ਦਵਾਈ ਦਿੰਦਾ। ਹਾਂ, ਸੌ ਰੁਪਏ ਕਿਲੋ ਮਰੀ ਤੇ ਮਰੀ ਘਈਆ ਕੋਈ ਦੇਖਦਾ ਨਹੀਂ ਸੀ, ਸੱਤਰ ਰੁਪਏ ਘਈਆ ਲੈ ਕੇ ਖਾਧਾ ਸੀ। ਫਿਰ ਤੁਸੀਂ ਆਪ ਸੋਚੋ ਵੀ ਇਸ ਮਹਿੰਗਾਈ ਦੇ ਵਿੱਚ ਸਾਡਾ ਇਹਦੇ ਨਾਲ ਕੀ ਬਣਦਾ, ਕਿ ਹੁਣ ਮਰਦਿਆਂ ਤਾਂ ਇੱਟ ਚੱਬਣਾ ਹੀ ਹੈ ਬੇਟੇ, ਅਸੀਂ ਕੁਛ ਨਾ ਕੁਛ ਤਾਂ ਕਰਕੇ ਖਾਣਾ ਹੀ ਹੈ।
ਜਿਵੇਂ ਮੋਦੀ ਸਰਕਾਰ ਫਿਰ ਬਣ ਗਈ ਸੀ ਨਾ, ਤੁਸੀਂ ਮੰਨ ਰਹੇ ਹੋ ਵੀ ਮਹਿੰਗਾਈ ਵਧ ਰਹੀ ਹੈ, ਜਿਵੇਂ ਸਬਜ਼ੀਆਂ ਦਾ ਤੁਸੀਂ ਰੇਟ ਦੱਸ ਰਹੇ ਹੋ ਵੀ ਦਸ ਰੁਪਏ ਘਈਆ ਸੱਤਰ ਤੱਕ ਪਹੁੰਚ ਗਿਆ।
ਪਤਾ ਹੀ ਹੈ ਵੀ ਕਿੰਨਾ, ਮੈਨੂੰ ਨਹੀਂ ਇਕੱਲੀ ਨੂੰ ਪਤਾ, ਸਾਰੇ ਸੰਸਾਰ ਨੂੰ ਪਤਾ ਵੀ ਮਹਿੰਗਾਈ ਕਿੱਥੇ ਲੱਕ ਤੋੜਦੀ ਪਈ, ਸਮਾਨ ਛੂਹ ਰਹੀ ਹੈ, ਤਾਂ ਤਿੰਨ ਸੌ ਨਾਲ ਕੀ ਬਣੂਗਾ ਸਾਡਾ? ਤੁਸੀਂ ਆਪ ਦੇ ਮਨ ਵਿੱਚ ਸੋਚੋ ਵੀ ਕੀ ਬਣੂਗਾ। ਫਿਰ ਅਸੀਂ ਹੁਣ ਤਾਂ ਕੁਛ ਨਾ ਕੁਛ ਕਰਨਾ ਹੀ ਹੈ, ਕਰਕੇ ਆਪਣਾ ਟਾਈਮ ਪਾਸ ਕਰਨਾ, ਕੱਪੜਾ ਵੀ ਖਾਣਾ ਪੀਣਾ ਵੀ ਹੈਗਾ, ਕੱਪੜਾ ਵੀ ਪਹਿਨਣਾ ਹੈ, ਬੱਚੇ ਛੋਟੇ, ਅੱਜ ਕੱਲ੍ਹ ਪੜ੍ਹਾਈ ਤੋਂ ਬਗੈਰ ਕੋਈ ਜ਼ਿੰਦਗੀ ਨਹੀਂ ਬੱਚਿਆਂ ਦੀ। ਦੇਖੋ ਬੇਟੇ ਫਿਰ ਸਭ ਕੁਝ ਦੇਖਣਾ।
ਇੱਕ ਤੁਸੀਂ ਕਹਿੰਦੇ ਹੋ ਵੀ ਜਿਵੇਂ ਸੌ ਕੁ ਦਿਨ ਮਿਲਦਾ ਤੁਹਾਨੂੰ ਸਾਲ 'ਚ, ਉਹ ਤਿੰਨ ਕੁ ਮਹੀਨੇ ਬਣਦੇ ਆ ਫਿਰ ਹਨਾ, ਤੇ ਫਿਰ ਬਾਕੀ ਜਿਹੜੇ ਹੈਗੇ ਨੇ ਆਪਣੇ ਨੌਂ ਮਹੀਨੇ ਉਹ ਕਿਵੇਂ ਕੱਢਦੇ ਹੋ?
ਹਾਂਜੀ, ਬਸ ਫਿਰ ਉਹੀ ਤਾਂ ਗੱਲ ਹੈ ਨਾ, ਫਿਰ ਐਦਾਂ ਹੀ ਤੇਰੀ ਦਿਹਾੜੀ ਚਲੇ ਗਏ, ਮੇਰੀ ਵੀ ਤੂੰ ਤੂੰ ਬੁਲਾ ਲਿਆ, ਮੈਂ ਬੁਲਾ ਲਿਆ, ਫਿਰ ਟਾਈਮ ਪਾਸ ਕਰਦੇ। ਇਹੀ ਕੰਮ ਹੈ ਸਾਡੇ ਕੋਲ, ਹੋਰ ਕੋਈ ਕੰਮ ਨਹੀਂ। ਕਿ ਪਹਿਲੀਆਂ ਬੁੜੀਆਂ ਆਪਾਂ ਕਿਹੜੇ ਪੜ੍ਹੇ ਲਿਖੇ, ਜਿਹੜੇ ਨੌਕਰੀਆਂ ਹੈਗੀਆਂ, ਨੌਕਰੀ ਅੱਜ ਕੱਲ੍ਹ ਸਾਡੇ ਬੱਚੇ ਵੀ ਹੈਗੇ ਮਾੜੇ ਮੋਟੇ ਪੜ੍ਹੇ ਲਿਖੇ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ। Bhagwant Mann ਨੇ ਗੱਲ ਤਾਂ ਬਹੁਤ ਕਰੀ ਸੀ, ਅਸੀਂ ਤਾਂ ਵੈਰ ਲਾ ਲਾ ਕੇ Bhagwant Mann ਨੂੰ ਉੱਪਰ ਚੱਕਿਆ, ਪਰ ਸਾਨੂੰ ਕੁਛ ਨਹੀਂ ਸੋਚਿਆ, ਹਜੇ ਤੱਕ ਨਹੀਂ ਕਰ ਸਕੇ। ਇਹ ਹੈਗਾ ਵੀ ਦਾਣਾ ਹੀ ਦੇ ਦਿੰਦੇ ਪੰਜ।
ਸਰਕਾਰੀ ਨੌਕਰੀਆਂ ਦੇ ਵੀ ਰਹੇ ਨੇ, ਤੁਹਾਡੇ ਪਿੰਡ 'ਚ ਮਿਲਿਆ ਕੋਈ ਕਿਸੇ ਨੂੰ?
ਨਹੀਂ ਬੇਟੇ, ਸਾਡੇ ਤਾਂ ਬਾਜੀਗਰੀ ਬਸਤੀ ਆ ਹੈਗੀ, ਛੇ ਸੱਤ ਘਰ ਨੂੰ ਨਹੀਂ ਮਿਲੀ ਨਾ ਜੀ।
ਬੱਚੇ ਪੜ੍ਹੇ ਲਿਖੇ ਹੈਗੇ ਨੇ?
ਹਾਂਜੀ, ਬੱਚੇ ਪੜ੍ਹੇ ਲਿਖੇ ਆ। ਹਾਂਜੀ, ਸਾਨੂੰ ਕੁਛ ਨਹੀਂ ਪਰ ਉਹ ਸਹੂਲਤ ਮਿਲੀ। ਹੁਣ ਇੰਨੇ ਨੇ ਪਾਣੀ ਦੇ ਵਿੱਚੋਂ ਲੰਘ ਕੇ ਜਾਓ, ਸਾਡਾ ਘਰ ਦੇਖੋ, ਅਸੀਂ ਕਿਹਾ ਇੱਥੇ ਦੋ ਪੁਲੀਆਂ ਦਬਾ ਦਿਓ, ਅਸੀਂ ਡੁੱਬਦੇ ਆ, ਸਾਡੀ ਉਹ ਨਹੀਂ, ਸਾਨੂੰ ਰਾਏ ਸਾਹਿਬ ਨੇ ਉਹ ਵੀ ਨਹੀਂ ਸੁਣੀ। ਫਿਰ ਅਸੀਂ ਕਿਵੇਂ ਕਹਾਂਗੇ ਸਾਨੂੰ Bhagwant Mann ਉੱਪਰ ਚੱਕੂਗਾ?
ਪੱਕੇ ਆਧਾਰ ਕਾਰਡ ਬਣੇ ਹੋਏ ਨੇ?
ਹਾਂਜੀ, ਉਰੇ ਸਭ ਸਾਡੀ ਵੋਟਾਂ ਵੀ ਬਣੀਆਂ, ਆਧਾਰ ਕਾਰਡ ਵੀ ਉਰੇ ਬਣਿਆ, ਹਾਂਜੀ, ਸਭ ਕੁਝ ਬਣਾਇਆ ਹੋਇਆ ਸੀ।
ਇੱਕ ਨਾ ਫਿਰ ਪ- ਕੱਚੇ ਮਕਾਨਾਂ ਵਾਲੇ ਜਿਹੜੇ ਪੈਸੇ ਨੇ, ਉਹ ਵੀ ਫਿਰ ਉਹ ਵੀ ਨਹੀਂ ਕੋਈ ਗੱਲ ਬਣੀ?
ਬੇਟੇ, ਸਾਨੂੰ ਕਿਸੇ ਨੂੰ ਆ ਕੇ ਦੇਖਿਆ ਨਹੀਂ ਅਸੀਂ, ਪਰ ਡੁੱਬ ਡੁੱਬ ਮਰੇ ਹਾਂ, ਸਾਨੂੰ ਕਿਸੇ ਨੇ ਦੇਖਿਆ ਨਹੀਂ। ਪਰ ਪਾਣੀ ਆਇਆ ਸੀ ਨਾ, ਅਸੀਂ ਡੁੱਬ ਡੁੱਬ ਕੇ ਮਰੇ ਹਾਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ। ਅਸੀਂ ਰਾਏ ਸਾਹਿਬ ਕੋਲ ਗਏ ਆ ਵੀ ਸਾਡੀ ਪੁਲੀਆਂ ਦਬਾ ਦਿਓ, ਆਹ ਦੇਖੋ ਪੁਲੀਆਂ ਵੀ ਪਈਆਂ, ਸਭ ਕੁਝ ਕਰਿਆ ਪਿਆ ਕੰਮ, ਪਰ ਪੁਲੀਆਂ ਨਹੀਂ ਦੱਬ ਸਕੇ। ਹੁਣ ਸਾਡੇ ਤੋਂ ਇਹਨਾਂ ਨੇ ਪਾਣੀ ਲੰਘ ਕੇ ਸਾਡੇ ਘਰਾਂ 'ਚ ਮੈਂ ਜਾਂਦੀ ਆ, ਇਹਨਾਂ ਨੇ ਪਾਣੀ ਨਿਕਲ ਕੇ ਆਉਂਦੀ ਆ। ਹੁਣ ਜਾ ਕੇ ਦੇਖੋ, ਬੇਸ਼ੱਕ ਤੁਸੀਂ ਜਾ ਕੇ ਦੇਖੋ, ਇਸ ਟਾਈਮ ਦੇਖੋ ਜਾ ਕੇ। ਹਾਂਜੀ ਹਾਂਜੀ, ਹੁਣ ਮੈਂ ਬੀਬੀਆਂ ਨੂੰ ਚਾਹ ਲਿਆ ਕੇ ਦਿੱਤੀ ਆ, ਮੈंने ਇਹਨੇ ਪਾਣੀ ਚੋਂ ਲੰਘ ਕੇ ਗਈ ਆ, ਕਿ ਹੁਣ ਦਸ ਵਜੇ ਦੀ ਚਾਹ ਤਾਂ ਹਰੇਕ ਬੀਬੀਆਂ ਪੀਂਦੀਆਂ ਨੇ।
ਤੁਸੀਂ ਚਾਹ ਦਾ ਕਿਵੇਂ ਇੰਤਜ਼ਾਮ ਕਰਦੇ ਹੋ, ਵੀ ਰਲ ਮਿਲ ਕੇ ਕਰਦੇ ਹੋ ਜਾਂ ਪੈਸੇ ਉਧਰੋਂ?
ਛੇ ਸੱਤ ਬੀਬੀਆਂ ਉਧਰ, ਛੇ ਸੱਤ ਉਧਰ, ਆਪਣੇ ਮਟੋਲੇ ਨੂੰ ਅੱਜ ਤੂੰ ਲਿਆਏ, ਕੱਲ ਮੈਂ ਲਿਆਵਾਂ, ਜੋ ਇਦਾਂ ਅਸੀਂ ਪੀ ਲੈਣੇ ਬਣਾ ਤੇਰੇ। ਹਾਂਜੀ, ਆ- ਆਪਣੇ ਖਰਚੇ। ਹਾਂਜੀ, ਹੋਰ ਸਰਕਾਰ ਥੋੜੀ ਦਿੰਦੀ ਬੇਟੀ, ਅਸੀਂ ਆਪਣੇ ਖਰਚੇ ਪਰ ਪੀਂਦੇ ਹਾਂ। ਹਾਂਜੀ।
ਇਹ ਜਿਵੇਂ ਤੁਹਾਡੇ ਅ, ਆਉਂਦੇ ਨੇ ਪੈਸੇ, ਜਿਵੇਂ ਸਰਪੰਚ ਵਗੈਰਾ, ਤੁਸੀਂ ਉਹਨਾਂ ਨੂੰ ਕਹਿੰਦੇ ਹੋਣੇ ਹੋ ਵੀ ਸਾਨੂੰ ਚਾਹ ਪਾਣੀ ਦਾ ਤਾਂ ਖਰਚਾ ਤਾਂ ਉਹ ਲੱਗ?
ਨਹੀਂ ਬੇਟੇ, ਨਹੀਂ ਦਿੰਦੇ। ਵੇਖ ਲਓ ਸਾਰੀ ਬ- ਬੀਬੀਆਂ ਖੜੇ, ਕੋਈ ਨਹੀਂ ਇਦਾਂ ਕੋਈ ਨਹੀਂ ਸੁਣਦਾ, ਇਦਾਂ ਨਹੀਂ ਕੋਈ ਸੁਣਦਾ। ਹਾਂਜੀ।
ਤਿੰਨ ਵਾਰ ਚਾਹ ਪਾਣੀ ਲੱਗ ਜਾਂਦਾ ਹੋਣਾ ਤੁਹਾਡਾ?
ਦਸ ਵਜੇ ਪੀਣੀ, ਫਿਰ ਚਾਰ ਵਜੇ ਦੀ ਚਾਹ ਪੀਂਦੀ ਅੱਜ ਕੱਲ। ਹਾਂਜੀ, ਦੋ ਵਾਰੀ, ਇੱਕ ਇੱਕ ਟਾਈਮ ਸਾਜਰੇ ਪੀ ਆਉਂਦੀਆਂ, ਇੱਕ ਵਾਰ ਦਸ ਵਜੇ, ਫਿਰ ਚਾਰ ਵਜੇ।
ਘਰ ਦੇ ਕੰਮ ਨਾਲ ਕਰੀ ਜਾਂਦੇ ਹੋ ਕਿ ਟਾਈਮ ਟੂਮ ਲੱਗ ਜਾਂਦਾ?
ਕੋਈ ਕਰ ਲੈਂਦੀ ਹੈ, ਕੋਈ ਆਪ ਮਾੜਾ ਮੋਟਾ ਕਰ ਭੱਜ ਕੇ, ਟਾਈਮ ਤੇ ਇੱਥੇ ਵੀ ਹਾਜ਼ਰ ਹੋਣਾ ਹੁੰਦਾ ਹੈ, ਫਿਰ ਆਪਾਂ ਕਰਦੇ ਹੀ ਆ, ਫਿਰ ਔਖਾ ਸਰ ਕਰਦੇ।
ਕਹਿੰਦੇ ਟਾਈਮ ਤੇ ਮੌਕੇ ਤੇ ਟਾਈਮ ਪੈਂਦਾ, ਹੁਣ ਤੁਹਾਡਾ ਕੋਈ ਸਮੱਸਿਆ ਹੈਗੀ ਆ?
ਤੇ ਹਾਂ, ਮੌਕੇ ਤੇ ਵੀ ਜੇ ਦੋ ਚਾਰ ਮਿੰਟ ਅੱਗੇ ਹੋ ਪ- ਅੱਗੇ ਪਿੱਛੇ ਹੋ ਜਾਈਏ, ਹਾਂਜੀ, ਫਿਰ ਸਾਡੀ ਮੇਟ ਕਰ ਲੈਂਦੀ ਹੈ ਵਿਚਾਰੀਆਂ ਵੀ ਕੋਈ ਗਰੀਬ ਨਹੀਂ ਕੋਈ ਰਹਿ ਨਾ ਜਾਵੇ, ਵੀ ਆ ਜਾਵੇ, ਉਹਨਾਂ ਦੀ ਫੋਟੋ ਨਾਲ ਹੋ ਜਾਵੇ, ਚੱਲ ਸਾਰੇ ਦਿਹਾੜੀ ਪੈ ਜਾਊਗੀ, ਫਿਰ ਆਪਾਂ ਇਹਦਾ ਸ਼ੁਰੂ ਕਰੀਏ।
ਤੁਹਾਡਾ ਕੀ ਨਾਮ ਹੈ ਆਂਟੀ?
ਪਰਮਜੀਤ ਕੌਰ ਹੈ ਜੀ।
ਕੋਈ ਸਮੱਸਿਆ ਤੁਹਾਨੂੰ ਕੀ ਲੱਗਦੀ ਹੈ, ਜਿਵੇਂ ਨਵੀਂ ਸਰਕਾਰ ਆਈ, ਪਿਛਲੀਆਂ ਵੀ ਤੁਸੀਂ ਦੇਖੀਆਂ, ਐਤਕੀ ਸਹੂਲਤਾਂ ਸਹੂਲਤਾਂ ਮਿਲੀਆਂ ਨੇ ਨਵੀਂ ਸਰਕਾਰ 'ਚ?
ਕੋਈ ਸਹੂਲਤਾਂ ਨਹੀਂ ਮਿਲੀਆਂ, ਸਾਰੇ ਝੂਟੇ ਲੈ ਲਏ ਅਸੀਂ ਤਾਂ ਜੀ। ਨਾਗਰੇ ਦੇ ਵੀ ਲੈ ਲੈ ਲਏ ਜੀ, ਝਾੜੂ ਵਾਲੇ ਦੇ ਵੀ ਲੈ ਲਏ। ਵੋਟ ਅਸੀਂ ਝਾੜੂ ਵਾਲੇ ਨੇ ਪਾਈ ਆ। ਸਭ ਤੋਂ ਇੱਕ ਮੇਨ ਗੱਲ ਤਾਂ ਮੇਰੀ ਆਹ ਹੈ ਜੀ, ਸਾਡੀ ਕਣਕ ਬਹੁਤ ਘਟਾਤੀ ਗਰੀਬਾਂ ਦੀ। ਸਾਨੂੰ ਜੀ ਪਹਿਲਾਂ ਮਿਲਦੀ ਸੀ ਤੀਹ ਕਿੱਲੋ ਕਣਕ, ਫਿਰ ਪੰਦਰਾਂ ਤੇ ਆਇਆ ਕਿ ਸਾਨੂੰ ਪੰਜੇ ਮਿਲੀ ਆ, ਵੀ ਇੱਕ ਬੰਦਾ ਜੀ ਪੰਜ ਕਿੱਲੋ ਕਣਕ ਖਾ ਲੂ ਮਹੀਨੇ ਦੀ? ਦੱਸੋ ਤੁਸੀਂ ਆਪ ਸਿਆਣੇ ਆ, ਪੜ੍ਹੇ ਲਿਖੇ ਆ, ਮੈਂ ਤਾਂ ਅਨਪੜ੍ਹ ਆ। ਦੱਸੋ ਜੀ, ਵਿਧਵਾ ਔਰਤਾਂ ਜੀ, ਦੋ ਹਜ਼ਾਰ ਛੇ ਦੀ ਚ ਮੇਰੇ ਘਰ ਵਾਲਾ ਮਰਿਆ ਵਾ, ਬੜਾ ਔਖਾ ਗੁਜ਼ਾਰਾ ਕਰਦੇ ਆ।
ਇੰਨੇ ਵਿੱਚ ਫਿਰ ਕੁਝ ਵੀ ਨਹੀਂ ਬਣਦਾ?
ਕਿਆ ਬਣਨਾ ਜੀ, ਕੁਛ ਵੀ। ਦਵਾਈ ਚੱਲਦੀ ਹੈ ਜੀ ਮੇਰੀ, ਸਰਜੀਤ ਡਾਕਟਰ ਦਵਾਈ ਖਾਂਦੇ, ਮੈਂ ਤਾਂ ਦਵਾਈ ਇੰਨੀ ਮਹਿੰਗੀ ਆਉਂਦੀ ਹੈ ਜੀ।
ਫਿਰ ਤੁਸੀਂ ਇਹ ਚਾਹੁੰਦੇ ਹੋ ਵੀ ਇੰਨੀ ਕੁ ਕਣਕ ਦੇਣੀ ਨਾ?
ਪੰਜ ਕਿੱਲੋ ਵੀ ਨਾ ਦੇਣਾ, ਉਹ ਵੀ ਆਪੇ ਰੱਖ ਲੈਣਾ। ਸਾਨੂੰ ਗਰੀਬਾਂ ਨੂੰ ਕਣਕ ਪਿੱਛੋਂ ਮਿਲਦੀ ਹੈ। ਪਹਿਲਾਂ ਸਾਡੇ ਜ਼ਿਮੀਂਦਾਰ ਲੈਂਦੇ ਆ ਜੀ ਟਰੈਕਟਰ ਜੋੜ ਜੋੜ ਕੇ ਕਣਕ, ਇਹ ਕਿਉਂ ਨਹੀਂ ਜੀ ਕੱਟਦੇ? ਗਰੀਬ ਵੀ ਸਾਡੇ ਨਾਲ ਰਲਾਤੇ ਜੀ। ਫਿਰ ਕਹਿੰਦੇ ਆ ਏਸੀ ਬੀਸੀ ਦੇ ਨਾਲ ਗਰੀਬ ਅਮ, ਉਹ ਰਲਾਤੇ ਜੀ ਜ਼ਿਮੀਂਦਾਰ। ਅਸੀਂ ਤਾਂ ਗਰੀਬ ਹਾਂ, ਅਸੀਂ ਤਾਂ ਸੜਕਾਂ ਤੇ ਘਾਹ ਖੋਤਣ ਵਾਲੇ ਬੰਦੇ ਆ ਜੀ।
ਤੁਹਾਡੇ ਬੱਚੇ ਕਿੰਨੇ ਨੇ?
ਮੇਰੇ ਕੋਲ ਦੋ ਬੇਟੇ ਆ ਜੀ।
ਉਹ ਪੜ੍ਹਦੇ, ਕੰਮ ਕਰਦੇ ਕਿ ਪੜ੍ਹਦੇ ਆ?
ਕੰਮ ਕਰਦੇ ਆ ਜੀ ਪ੍ਰਾਈਵੇਟ। ਹਾਂਜੀ, ਮੈਂ ਦੋ ਹਜ਼ਾਰ ਛੇ ਚ ਮੇਰੇ ਘਰ ਵਾਲੇ।
ਕੋਈ pension ਵਗੈਰਾ ਲੱਗੀ ਹੋਈ ਹੈ?
pension ਮੈਨੂੰ ਵਿਧਵਾ ਲੱਗੀ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਉਹ ਵੀ ਕਹਿੰਦੇ ਵੀ ਪੱਚੀ ਸੌ ਕਰਨੀ ਸੀਗੀ।
ਉਹ ਜੀ ਦੇਖ ਲਓ ਕੱਦਾ Bhagwant Mann ਕਹਿੰਦਾ ਪੱਚੀ ਸੌ ਕਰਨੀ ਹੈ, ਮਿਲਦੀ ਪੰਦਰਾਂ ਸੌ ਹੀ ਹੈ ਜੀ। ਫਿਰ ਹਜ਼ਾਰ ਰੁਪਇਆ ਕਹਿੰਦਾ ਤੁਹਾਨੂੰ ਪਾਉਂਗੇ। ਉਹ ਜਿਹੜੇ ਸਾਤੇ ਵੋਟ ਪਾਈ, ਉਹ ਪੋਸਟਰ ਜੇ ਵੀ ਰੱਖੇ ਵੇ ਸਾਂਭ ਕੇ, ਸਾਡੀ ਉਹ ਵੀ ਨਹੀਂ ਸੁਣਾਈ ਹੋਈ, ਹਜ਼ਾਰ ਰੁਪਇਆ ਵੀ ਨਹੀਂ ਪਾਇਆ। ਕਿੰਨਾ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਜੀ। ਅੱਸੀ ਰੁਪਏ ਕਿਲੋ ਅਰਬੀ ਬੋਲਦੇ ਆ, ਇੰਨੀ ਮਹਿੰਗੀ ਘੀ ਆ, ਕਿੱਥੋਂ ਖਾਈਏ ਜੀ? ਦਾਲਾਂ ਇੰਨੀਆਂ ਮਹਿੰਗੀਆਂ, ਫਿਰ ਘਰ ਦੇ ਖਰਚੇ ਵੀ ਤੂੰ ਕਰਨੇ, ਦੁੱਧ ਵੀ ਮੁੱਲ ਲੈਣਾ ਜੀ ਫਿਰ।
ਜਦੋਂ ਐਤਕੀ ਵੋਟਾਂ ਲੈਣਾ ਸੀ, ਤੁਸੀਂ ਕਹਿੰਦੇ ਹੁੰਦੇ ਲੀਡਰਾਂ ਨੂੰ ਇਕੱਠੇ ਹੋ ਗਏ।
ਮੈਂ ਤਾਂ ਸਾ- ਮੈਂ ਤਾਂ ਪੁੱਤ ਆਈ ਵਾਰੀ ਬੋਲਦੀ ਆ ਵੋਟਾਂ ਵਾਲੇ ਨਾਲ। ਮੈਂ ਤਾਂ ਐਤਕੀ ਵੀ ਕਣਕ ਪਿੱਛੇ ਬੋਲੀ ਆ ਧਰਮਸ਼ਾਲਾ 'ਚ। ਹਾਂਜੀ, ਜਦ ਰਾਏ ਆਇਆ ਮੈਂ ਤਾਂ ਬੋਲਦੀ ਆ ਜੀ ਉੱਠ ਕੇ। ਆਪਾਂ ਤਾਂ ਦੁਖੀ ਬੰਦੇ, ਆਪਾਂ ਤਾਂ ਬੋਲਦੇ ਆ। ਹਾਂਜੀ।
ਮਤਲਬ ਵੀ ਇੰਨੇ ਨਾਲ ਤਾਂ ਕੋਈ ਗੁਜ਼ਾਰਾ ਨਹੀਂ ਹੋ ਰਿਹਾ।
ਗੁਜ਼ਾਰਾ ਹੁਣ ਤੁਹਾਡੇ ਸਾਹਮਣੇ ਜੀ, ਕੁਛ ਨਹੀਂ ਹੁੰਦਾ ਜੀ ਗੁਜ਼ਾਰਾ। ਆਹ ਪਿੱਛੇ ਇੰਨਾ ਨਾ ਘਾਹ ਖੜਾ ਜੀ, ਪਾਣੀ ਆ ਜਾਂਦਾ ਇੰਨਾ ਨਾ ਬਰਸਾਤ 'ਚ।
ਘਰ ਬਾਰ ਤੁਹਾਡਾ ਠੀਕ ਹੈ, ਪੱਕਾ?
ਪਰ ਅਸੀਂ ਹੁਣ ਪਾਇਆ ਜੀ ਕੱਚੇ ਮਕਾਨਾਂ ਦੇ ਥੋੜੇ ਜਿਹੇ ਪੈਸੇ ਦਵਾਏ ਆ, ਪੱਚੀ ਸੌ ਰੁਪਏ ਬਸ, ਪੱਚੀ ਹਜ਼ਾਰ।
ਪੱਚੀ ਹਜ਼ਾਰ?
ਹਾਂ, ਬਾਕੀ ਮੁੜ ਕੇ ਕਹਿੰਦੇ ਵੀ ਨਾਗਰੇ ਤੇ ਲਾਓ।
ਉਹ ਤਾਂ ਕਹਿੰਦੇ ਵੀ ਲੱਖ ਤੋਂ ਉੱਪਰ ਆਉਂਦੇ ਨੇ।
ਨਾ ਜੀ, ਮੈਨੂੰ ਪੱਚੀ ਮਿਲਿਆ ਜੀ ਬਸ। ਸਾਡੇ ਜਿਹੜੇ ਪੂਰੇ ਪਿੰਡ ਦੇ ਬੰਦੇ ਆ, ਸਾਨੂੰ ਕਹਿੰਦੇ ਵੀ ਕੋਈ ਗਰੀਬ ਹੀ ਨਹੀਂ ਜੀ ਉਰੇ ਕੋਈ, ਸਾਨੂੰ ਮਕਾਨਾਂ ਦੇ ਪੈਸੇ ਨਹੀਂ ਲੈਣ ਦਿੰਦਾ ਪੂਰੇ।
ਤੁਸੀਂ ਮੰਨਦੇ ਹੋ ਵੀ ਫਿਰ ਨਵੀਂ ਸਰਕਾਰ ਨਾਲੋਂ ਪਿਛਲੀਆਂ ਸਰਕਾਰਾਂ ਠੀਕ ਸੀ, ਜਦੋਂ ਕਣਕ ਵੱਧ ਮਿਲਦੀ ਸੀ?
ਹਾਂ, ਬਾਦਲ ਠੀਕ ਦਾ ਜੀ, ਇਹਨੇ ਸਾਨੂੰ ਕਣਕ ਲਵਾਈ ਹੈ ਜੀ। ਹਾਂਜੀ, ਉਹਨੇ ਸਾਨੂੰ ਪਿਲਸਣਾਂ ਲਵਾਈਆਂ ਜੀ, ਬਾਦਲ ਨੇ ਕਣਕ ਲਵਾਈ ਸਾਨੂੰ। ਪਹਿਲਾਂ ਸਾਨੂੰ ਛੋਲੇ ਮਿਲਦੇ ਤੇ ਜੀ, ਦਾਲ ਮਿਲਦੀ ਤੀ ਜੀ, ਚੀਨੀ ਵੀ ਮਿਲਦੀ ਤੀ ਜੀ। ਹੁਣ ਸਾਨੂੰ ਕੱਲੀ ਪੰਜ ਕਿੱਲੋ ਕਣਕ ਮਿਲਦੀ ਆ। ਪੰਜ ਕਿੱਲੋ ਗੱਲ ਦੇਖੋ ਤੁਸੀਂ ਵੀ ਇੱਕ ਮਹੀਨਾ ਲੰਘ ਜਾਊਗਾ ਜੀ, ਜਿਹਦੇ ਘਰ ਚਾਰ ਜੀ ਆ।
ਨਾਲ ਜ਼ਿਮੀਦਾਰ ਮੂਹਰੇ ਖੜ ਜਾਂਦੇ ਆ।
ਹਾਂਜੀ, ਉਦੋਂ ਮਿਲਦੀ ਸੀ ਟਾਈਮ ਤੇ। ਹਾਂਜੀ, ਹੁਣ ਤੁਸੀਂ ਅਸੀਂ ਤਾਂ ਪੁੱਤ ਨਵੀਂ ਕਣਕ ਲੈਣ ਜੋਗੇ ਵੀ ਨਹੀਂ, ਚਾਰ ਚਾਰ ਇੰਨੀ ਮਹਿੰਗੀ ਕਣਕ ਕਿੱਥੋਂ ਲਈਏ?
ਤੇ ਪ੍ਰਕਾਸ਼ ਬਾਦਲ ਤਾਂ ਹੁਣ ਦੁਨੀਆ ਤੇ ਹੈ ਨਹੀਂ, ਤੁਸੀਂ ਯਾਦ ਕਰਦੇ ਹੋ?
ਯਾਦ ਤਾਂ ਕਰਦੇ ਆ ਜੀ, ਅਸੀਂ ਤਾਂ ਸਿੱਖ ਲੋਕ ਯਾਦ ਤਾਂ ਕਰਨਾ ਹੀ ਆ, ਤਾਂ ਗੁਰੂ ਦੇ ਸਿੱਖ ਆ।
ਉਸ ਤੋਂ ਬਾਅਦ ਵੀ ਕਾਂਗਰਸ ਵੇਲੇ ਵੀ ਅ, ਕੰਮ ਘੱਟ ਹੀ ਰਿਹਾ?
ਕਾਂਗਰਸ ਨੇ ਕਣਕ ਦਿੱਤੀ ਸਾਨੂੰ, ਹੁਣ ਝਾੜੂ ਨੇ ਕਣਕ ਘਟਾਤੀ। ਝਾੜੂ ਨੇ ਸਾਨੂੰ ਪੰਜ ਕਿੱਲੋ ਕਣਕ ਦਿੱਤੀ ਹੈ ਸਿਰਫ।
ਹੁਣ ਫੇਰ ਪੰਜ ਪੰਜ।
ਹਾਂਜੀ।
ਆਟਾ ਉਟਾ ਵੀ ਮਿਲ ਰਿਹਾ?
ਆਟਾ ਵੀ ਮਿਲਦਾ ਤਾਂ ਜੀ ਪਹਿਲਾਂ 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 ਮਿਲਿਆ ਜੀ ਆਟਾ।
ਆਟਾ ਨਹੀਂ ਲੈਂਦੇ ਤੁਸੀਂ?
ਨਾ ਜੀ, ਅਸੀਂ ਕਣਕ ਲੈਂਦੇ ਆ ਜੀ।
ਆਟੇ 'ਚ ਸੁੰਡੀਆਂ ਹੁੰਦੀਆਂ?
ਆਟਾ ਤਾਂ ਜੀ ਸਾਨੂੰ ਜੌਆਂ ਦਾ ਉਹਦਾ ਦੇ ਦਿੰਦੇ, ਚੌਲਾਂ ਦਾ। ਸੁੰਡੀਆਂ ਹੁੰਦੀਆਂ ਜੀ, ਸੁੰਡੀਆਂ ਵਾਲਾ ਥੋੜਾ ਫਿਰ ਅਸੀਂ ਹੁਣ ਖਾ ਸਕਦੇ ਆ ਜੀ। ਹਾਂਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਵੀ ਤੁਹਾਡੀ pension ਤੇ ਵਧਣੀ ਚਾਹੀਦੀ ਹੈ ਤੇ ਹਜ਼ਾਰ ਰੁਪਏ ਮਿਲਣਾ ਚਾਹੀਦਾ ਹੈ?
ਨਾ, ਹਜ਼ਾਰ ਰੁਪਏ ਮਿਲਣਾ ਚਾਹੀਦਾ, ਸਾਡੀ pension ਵੀ ਵਧਣੀ ਚਾਹੀਦੀ।
ਬੱਸਾਂ ਵਾਲਾ ਹੈ, ਤੁ- ਤੁਸੀਂ ਤਾਂ ਮਤਲਬ ਸਾਰਾ ਦਿਨ ਇੱਥੇ ਕੰਮ ਕਰਕੇ ਇੱਧਰ ਬਿਜੀ ਹੁੰਦੇ ਹੋ ਆਪਣੇ ਕੰਮ 'ਚ। ਜਿਹੜੀ ਇਹ ਔਰਤ ਵਾਲੀਆਂ ਬ- ਬੱਸ ਕਿਰਾਇਆ ਮੁਫਤ ਕਰਿਆ ਹੋਇਆ ਹੈ, ਉਹ ਜਾਂਦੇ ਹੋ ਮਾੜਾ ਮੋਟਾ ਕਿਤੇ ਬੱਸ ਬੁੱਸ ਤੇ ਸਹੂਲਤ ਲੈਂਦੇ ਹੋ?
ਹਾਂਜੀ, ਕਿਤੇ ਕਿਤੇ ਜਾਂਦੇ ਆ ਜੀ ਬਸ। ਨਾ ਜੀ, ਟਾਈਮ ਹੀ ਲੱਗਦਾ ਸਾਡੇ ਕੋਲ, ਅਸੀਂ ਤਾਂ ਕਿਤੇ ਨਹੀਂ ਜਾਂਦੇ ਬਸ। ਮਾੜਾ ਮੋਟਾ ਗੁਰਦੁਆਰਾ ਸਾਹਿਬ ਜਾਈਦਾ, ਉੱਥੇ ਦਸ ਰੁਪਏ ਲਾ ਲਈਦੇ ਆ, ਜੋਤੀ ਸਰੂਪ ਤੱਕ ਜਾਂਦੇ ਆ।
ਅੱਛਾ।
ਹਾਂਜੀ, ਬਸ ਇੱਕ ਛੁੱਟੀ।
ਸਰਕਾਰੀ ਬੱਸ ਮਿਲ
ਮਿਲ ਜਾਂਦੇ ਕਈ ਵਾਰੀ ਜੀ, ਕਈ ਵਾਰੀ ਮਿਲ ਜਾਂਦੇ, ਕਈ ਵਾਰੀ ਦਸ ਰੁਪਏ ਦੇ ਕੇ ਚਲੇ ਜਾਈਦਾ ਜੀ। ਹਾਂਜੀ, ਰੋਕਦੇ ਆ ਜੀ।
ਕਈ ਵਾਰ ਬੀਬੀ ਰੋਕਦੇ ਨੇ।
ਹਾਂ, ਜੇ ਜ਼ਿਆਦਾ ਰਸ਼ ਹੋਵੇ ਫਿਰ ਘੱਟ ਰੋਕਦੇ ਆ ਜੀ। ਹਾਂਜੀ।
ਧੰਨਵਾਦ।
ਖੜੇ ਹੋ ਰਹਿ ਜੰਨੇ ਆ।
ਹਾਂਜੀ।
ਖੜੇ ਹੋ ਰਹਿ ਜਾਂਦੇ ਕੋਟਲੇ, ਬੱਸ ਲੰਘਾ ਲੈ ਜੰਨੇ ਆ।
ਜਾਣ ਕੇ?
ਜਾਣ ਕੇ। ਅਸੀਂ ਕਹਿਣੇ ਨੂੰ ਤਿਆਰ, ਜਿੱਥੇ ਮੈਂ ਸਾਨੂੰ ਲੈ ਚਲੋ। ਅਸੀਂ ਇੱਕ ਇੱਕ ਦਿਨ ਮੈਂ ਇੰਨਾ ਹੈਰਾਨ ਹੋਈ, ਭੋਗ ਤੇ ਜਾਣਾ ਤੇ ਚਾਰ ਬੱਸਾਂ ਲੰਘਾ ਲੈ ਗਏ ਸਰਕਾਰੀ, ਰੋਕੇ ਨਹੀਂ, ਕਹਿੰਦੇ ਭਰੀ ਵੀ ਆ।
Bhagwant Mann ਨੂੰ ਕੀ ਕਹਿਣਾ ਚਾਹੋਗੇ?
ਹੈ?
Bhagwant Mann ਨੂੰ ਕੀ ਕਹਿਣਾ ਚਾਹੋਗੇ?
Bhagwant Mann ਨੂੰ ਕਹੂੰਗਾ ਵੀ ਲਾਈਆਂ ਕਾਤੇ ਚ ਚੜਾਉਣਾ ਨਹੀਂ। ਹਾਂ, ਫਿਰ ਉਹ ਤਾਂ ਹੀ ਫਿਰ ਰਹਿ ਗਿਆ ਝਾੜੂ ਪਿੱਛੇ।
ਅੱਛਾ, ਉਹ ਦੇਖ ਲੈਂਦੇ ਨੇ ਵੀ ਬੀਬੀਆਂ ਖੜੀ ਨੇ, ਪੈਸੇ ਨਹੀਂ ਮਿਲਣੇ ਆ।
ਹਾਂ, ਹਾਂ। ਹੋਰ ਕਿਆ, ਐਂ ਕਰਦੇ ਆ। ਇੰਨਾ ਹੈਰਾਨ ਹੋਈ ਉਧਰ ਮੈਂ ਬਾਰਾਂ ਵਜੇ ਭੋਗ ਤੇ ਪਹੁੰਚੀ, ਅੱਠ ਵਜੇ ਕੀ ਖੜੀ ਵੀ ਮੈਂ ਕੋਟਲੇ।
ਧੰਨਵਾਦ।
ਧੰਨਵਾਦ।
ਤਾਂ ਵੱਖ-ਵੱਖ ਸਮੱਸਿਆਵਾਂ ਦਾ ਜ਼ਿਕਰ ਕਰਿਆ ਇਹਨਾਂ ਨੇ narega ਕਾਮਿਆਂ ਨੇ ਕਿ ਕਿਹੜੀਆਂ ਸਮੱਸਿਆਵਾਂ ਦਾ ਇਹਨਾਂ ਨੂੰ ਆ ਰਹੀਆਂ ਨੇ ਤੇ ਕਿਹੜੀ ਸਰਕਾਰ ਤੋਂ ਸੰਤੁਸ਼ਟ ਨੇ। ਕੈਮਰਾਮੈਨ ਅ, ਟਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, niderpunjabimedia, fatehgarh sahib.